ਮੈਂ ਚੰਦ ਨੂੰ ਸਵਾਲ ਕੇਜਰੀਵਾਲ ਸਾਹਿਬ ਨੂੰ ਤੇ ਮਾਨ ਸਾਹਿਬ ਨੂੰ ਕਰਨਾ ਚਾਹਾਂਗਾ ਕੇਜਰੀਵਾਲ ਸਾਹਿਬ ਤੁਹਾਨੂੰ ਸ਼ਾਇਦ ਇਹ ਗੱਲ ਭੁੱਲ ਗਈ ਹੋਏ ਕਿ 2022 ਦੀ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਤਕਰੀਬਨ 2 ਸਾਲ ਪਹਿਲਾਂ ਤੁਸੀਂ ਇੱਕ ਵਿਸ਼ਾਲ ਇਕੱਠ ਬਰਨਾਲਾ ਸ਼ਹਿਰ ਦੇ ਵਿੱਚ ਜਿਹੜਾ ਆਪ ਦਾ ਹੈੱਡਕੁਆਰਟਰ ਸੀ ਉੱਥੇ ਬੁਲਵਾਈ ਉਸ ਇਕੱਠ ਦੇ ਵਿੱਚ ਤੁਸੀਂ ਭਗਵੰਤ ਮਾਨ ਸੀਐਮ ਪੰਜਾਬ ਉਹਨਾਂ ਦੇ ਮਾਤਾ ਜੀ ਦੇ ਸਿਰ ਤੇ ਹੱਥ ਰੱਖਵਾਇਆ ਭਗਵੰਤ ਜੀ ਕੋਲ ਤੇ ਤੁਸੀਂ ਸਾਰੇ ਪੰਜਾਬ ਨੂੰ ਵਚਨ ਦਿੱਤਾ ਤੇ ਭਗਵੰਤ ਮਾਨ ਨੇ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ so that ਤੁਹਾਨੂੰ ਵੀ ਪਤਾ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਬਹੁਤ ਵੱਡੀ ਇੱਕ ਮੁਹਿਮ ਹੈ ਪੇਰੈਂਟ ਜਿਹੜੇ ਨੇ ਮਾਪੇ ਜਿਹੜੇ ਨੂੰ ਚਾਹੁੰਦੇ ਨੇ ਕਿ ਇਸ ਬਹੁਤ ਵੱਡੇ ਨਸ਼ੇ ਦੇ ਅਭਿਆਨ ਦੇ ਵਿੱਚੋਂ ਪੰਜਾਬ ਨੂੰ ਕਢਣਾ ਚਾਹੀਦਾ ਤੁਸੀਂ ਵੋਟਾਂ ਲਈਆਂ ਵੋਟਾਂ ਤੋਂ ਬਿਲਕੁਲ ਕਰੀਬ ਤੁਸੀਂ ਇਹ ਵਚਨ ਦਿੱਤਾ ਸਮੁੱਚੇ ਪੰਜਾਬ ਨੂੰ ਕਿ ਮੇਰੀ ਸਰਕਾਰ ਆਏਗੀ ਤਾਂ ਮੈਂ 4 ਮਹੀਨਿਆਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦੂੰਗਾ ਤੁਹਾਡੀ ਸਰਕਾਰ ਆਈ ਤੁਹਾਡੇ ਇਹਨਾਂ ਵਾਅਦਿਆਂ ਕਾਰਨ ਲੋਕਾਂ ਨੇ ਵੱਡੇ ਪੇਮਾਨੇ ਤੇ ਤੁਹਾਡੇ ਤੇ ਆਸਤਾ ਰੱਖੀ ਤੁਹਾਨੂੰ ਵੋਟਾਂ ਪਈਆਂ 92 ਤੁਹਾਡੇ ਐਮਐਲਏ ਆਏ ਵਨ ਵੇ ਇਲੈਕਸ਼ਨ ਹੋਈ ਪੰਜਾਬ ਦੇ ਇਤਿਹਾਸ ਅਜੇ ਤੱਕ ਕਦੀ ਕਿਸੇ ਪਾਰਟੀ ਨੂੰ ਇੰਨੀ ਵੱਡੀ ਓਵਰਵੈਲਮਿੰਗ ਕਦੀ ਕਾਮਯਾਬੀ ਨਹੀਂ ਸੀ ਮਿਲੀ ਮੈਂ ਤੁਹਾਨੂੰ ਇਹ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤਿੰਨ ਸਾਲ ਲਗਾਤਾਰ ਤੁਸੀਂ ਸੁੱਤੇ ਰਹੇ ਵੱਡੇ ਪੇਮਾਨੇ ਤੇ ਨੌਜਵਾਨ ਬੱਚੇ ਸਾਡੇ ਸ਼ਿਕਾਰ ਹੁੰਦੇ ਰਹੇ ਤਿੰਨ ਸਾਲ ਤੋਂ ਬਾਅਦ ਜਦੋਂ ਦਿੱਲੀ ਦੀ ਤੁਸੀਂ ਇਲੈਕਸ਼ਨ ਹਾਰੇ ਹੋ ਤੇ ਤੁਹਾਨੂੰ ਇੱਕੋ ਦਮ ਇਹ ਗੱਲ ਯਾਦ ਆਈ ਕਿ ਅਸੀਂ ਹੁਣ ਜਵਾਬ ਦੇ ਆ ਕੋਈ ਨਾ ਕੋਈ ਡਰਾਮਾ ਨਵੇਂ ਸਿਰੋਂ ਰਚਾਣਾ ਪੈਣਾ ਮੈਂ ਤੁਹਾਡੀ ਯਾਦਾਸ਼ਤ ਵਾਸਤੇ ਦੱਸਣਾ ਚਾਹਨ ਤਕਰੀਬਨ ਅੱਜ ਤੋਂ 2 ਸਾਲ ਪਹਿਲਾਂ 1 ਅਕਤੂਬਰ ਤਕਰੀਬਨ ਤਹੀ ਦੀ ਗੱਲ ਹੈ 1.5 ਸਾਲ ਪਹਿਲੇ ਦੀ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਹਜ਼ਾਰਾਂ ਦਾ ਇਕੱਠ ਤੁਸੀਂ ਨੌਜਵਾਨ ਬੱਚਿਆਂ ਦਾ ਕੀਤਾ ਤੇ ਸੋਚ ਚੁਕਾਈ ਹੈ ਇਸ ਤਰ੍ਹਾਂ ਹੀ ਅੰਮ੍ਰਿਤਸਰ ਦੀ ਪੁੱਤਰ ਧਰਤੀ ਤੇ ਅੰਮ੍ਰਿਤਸਰ ਦੇ ਪੁੱਤਰ ਨਗਰੀ ਚੋਂ ਹਜ਼ਾਰਾਂ ਨੌਜਵਾਨ ਬੱਚੇ ਛੋਟੀ ਛੋਟੀ ਉਮਰ ਦੇ ਇਕੱਠੇ ਕੀਤੇ ਹੋਲੀਐਸਟ ਆਫ ਹੋਲੀ ਸ਼ਰਾਈਨਸ ਦਰਬਾਰ ਸਾਹਿਬ ਚ ਲੈ ਕੇ ਗਏ ਤੁਹਾਡੀ ਐਡਮਿਨਿਸਟ੍ਰੇਸ਼ਨ ਲੈ ਕੇ ਗਈ ਪਰ ਕਰਮਾ ਸਾਹਿਬ ਦੇ ਵਿੱਚ ਖੜਿਆ ਹੋ ਕੇ ਚੀਫ ਮਿਨਿਸਟਰ ਦੀ ਮੌਜੂਦਗੀ ਚ ਫਿਰ ਇੱਕ ਸੌ ਬੱਚਿਆਂ ਨੂੰ ਕੋਈ ਗਈ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕੇਜਰੀਵਾਲ ਸਾਹਿਬ ਕਿ ਬੱਚਿਆਂ ਨੇ ਤੇ ਸੌ ਨਾਮਾ ਦੇ ਦਿੱਤਾ ਜਿਹੜਾ ਮੁੱਖ ਮੰਤਰੀ ਇਸ ਸੂਬੇ ਦਾ ਜਿਹਦੇ ਜਿਸ ਨੇ ਇਸ ਮੁਹਿੰਮ ਨੂੰ ਲੀਡ ਕਰਨਾ ਉਹ ਤੇ ਅਜੇ ਤਿੰਨਾਂ ਸਾਲਾਂ ਚ ਤੁਹਾਡੇ ਕੋਲ ਨਸ਼ਾ ਮੁਕਤ ਨਹੀਂ ਹੋ ਸਕਿਆ ਕੀ ਤੁਹਾਡੀ ਲੀਡਰਸ਼ਿਪ ਮੁੱਖ ਮੰਤਰੀ ਕੀ ਜ਼ਵਾਬਦੇ ਨਹੀਂ ਇਸ ਗੱਲ ਦਾ ਜੀ ਤੁਸੀਂ ਨੌਜਵਾਨ ਬੱਚਿਆਂ ਨੂੰ ਲੁਧਿਆਣੇ ਸੌਂਚਕਉਂਦੇ ਹੋ ਤੁਸੀਂ ਦਰਬਾਰ ਸਾਹਿਬ ਖੜਕੇ ਨੌਜਵਾਨ ਬੱਚਿਆਂ ਨੂੰ ਸੌਂਚਕਉਂਦੇ ਹੋ ਤੇ ਖੁਦ ਤੁਹਾਡਾ ਚੀਫ ਮਿੰਿਸਟਰ ਜਿਹੜਾ ਹੈ ਉਸ ਸੌਂਦੀ ਕੋਈ ਕਦਰ ਹੀ ਨਹੀਂ ਕਰਦਾ ਜੀ ਇਸ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਕਿ ਨਵਾਂ ਡਰਾਮਾ ਰਚਾਇਆ ਹੈ ਅਜ ਤੋਂ ਮਹੀਨਾ ਪਹਿਲੇ ਜਾਂ 15 ਦਿਨ ਪਹਿਲੇ ਅਸੈਂਬਲੀ ਸੈਸ਼ਨ ਤੁਸੀਂ ਇੱਕ ਨਵੀਂ ਗੱਲ ਕਹੀ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਜਨਗਣਨਾ ਕਰਾਂਗੇ ਹਰ ਘਰ ਦੇ ਵਿੱਚ ਵੇਖਾਂਗੇ ਕਿੰਨੇ ਕੁ ਜਿਹੜੇ ਬੱਚੇ ਨੇ ਉਹ ਨਸ਼ੇ ਦਾ ਇਸਤੇਮਾਲ ਕਰਦੇ ਨੇ ਮੈਂ ਵੈਲਕਮ ਕੀਤਾ ਬਟ ਮੈਂ ਇੱਕ ਸੁਜੈਸ਼ਨ ਦਿੰਦਾ ਉੱਤੇ ਮੇਰਾ ਇੱਕ ਤੁਹਾਨੂੰ ਸੁਜੈਸ਼ਨ ਸੀ ਕਿ ਇਹ ਜਨਗਣਨਾ ਜਿਹੜੀ ਹੈ ਇਹ ਸਾਰਿਆਂ ਨੂੰ ਪਹਿਲੇ ਪੰਜਾਬ ਅਸੈਂਬਲੀ ਤੋਂ ਸ਼ੁਰੂ ਹੋਣੀ ਚਾਹੀਦੀ ਪਹਿਲੀ ਜਨਗਣਨਾ ਜਿਹੜੀ ਹੈ ਉਦੇ ਨਾਲ ਡੋਪ ਟੈਸਟ ਕਰਾਇਆ ਜਾਏ ਪੀਜੀਆਈ ਦੇ ਡਾਕਟਰ ਜਿਹੜੇ ਨੇ ਉਹਨਾਂ ਦਾ ਇੱਕ ਬੋਰਡ ਬਣਾਇਆ ਜਾਏ ਸਰਨੋਂ ਪਹਿਲੇ ਡੋਪ ਟੈਸਟ ਤੇ ਨਸ਼ੇ ਦਾ ਟੈਸਟ ਤੁਹਾਡੇ ਮੁੱਖ ਮੰਤਰੀ ਦਾ ਹੋਣਾ ਚਾਹੀਦਾ ਫਿਰ ਵਿਰੋਧੀ ਧਰ ਦੇ ਲੀਡਰ ਦਾ ਹੋਣਾ ਚਾਹੀਦਾ ਫਿਰ ਤੁਹਾਡੀ ਸਾਰੀ ਕੈਬਨਿਟ ਦਾ ਹੋਣਾ ਚਾਹੀਦਾ ਫਿਰ ਸਾਰੇ ਹੀ ਬਾਕੀ ਦੇ ਐਮਐਲਏ ਸਾਰੀਆਂ ਪਾਰਟੀਆਂ ਦੇ ਜਿਹਦੇ ਵਿੱਚ ਬਹੁ ਗਿਣਤੀ ਤੁਹਾਡੀ ਹੈ ਤੇ ਬਾਕੀ ਕਾਂਗਰਸ ਦੀ ਤੇ ਬਾਕੀ ਪਾਰਟੀਆਂ ਦੀ ਉਹਨਾਂ ਦਾ ਹੋਏ ਤੇ ਫਿਰ ਵਿਧਾਨ ਸਭਾ ਦੇ ਪੋਰਟਲ ਦੇ ਉੱਤੇ ਇਹ ਸਾਰੀ ਜਿਹੜੀ ਟੈਸਟ ਰਿਪੋਰਟਸ ਐ ਨੇ ਉਹ ਚਾੜੀਆਂ ਜਾਣ ਪੰਜਾਬ ਦੇ ਲੋਕ ਵੇਖ ਸਕਣ ਕਿ ਕਿਸ ਕਿਸਮ ਦੇ ਹੱਥਾਂ ਦੇ ਵਿੱਚ ਅਸੀਂ ਹਾਂ ਤੋਂ ਮੈਂ ਤੁਹਾਨੂੰ ਇਹ ਕਹਿਣਾ ਚਾਹਨਾ ਕੇਜਰੀਵਾਲ ਸਾਹਿਬ ਅੱਜ ਇੱਕ ਲੁਧਿਆਣੇ ਦੀ ਵੈਸਟ ਦੀ ਸੀਟ ਜਿੱਤਣ ਵਾਸਤੇ ਤੁਸੀਂ ਇੰਨੇ ਤਰਲੋ ਮੱਛੀ ਹੋ ਰਹੇ ਹੋ ਤੁਸੀਂ ਚਾਹਦੇ ਹੋ ਕਿ ਜਿਹੜੇ ਤੁਹਾਡੇ ਸਨੀ अरोड़ा ਜੀ ਨੇ ਉਹ ਐਮਐਲਏ ਬਣਨ ਜਗ੍ਹਾ ਖਾਲੀ ਹੋਏ ਉਹਨਾਂ ਦੀ ਰਾਜ ਸਭਾ ਤੇ ਤੁਸੀਂ ਪ੍ਰਤੀਨਿਧ ਪੰਜਾਬ ਦੀ ਰਾਜ ਸਭਾ ਚ ਕਰ ਸਕੋ ਤੁਹਾਡੀ ਟੀਮ ਆਕੇ ਪੰਜਾਬ ਨੂੰ ਖੁਲੇ ਆਮ ਲੋਟ ਸਕੇ ਪਹਿਲੇ ਤੇ ਧੜਵੀ ਅਫਗਾਨਿਸਤਾਨ ਤੋਂ ਆਂਦੇ ਸੁਣੇ ਸੀ ਪਹਿਲੀ ਵਾਰ ਧੜਵੀ ਜਿਹੜੇ ਨੇ ਹੁਣ ਦਿੱਲੀ ਚੋਂ ਆਗੇ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਵੀ ਗੁਮਰਾਹ ਕਰਦੇ ਨੇ ਸਾਡੇ ਧਾਰਮਿਕ ਹਸਤਾਨਾਂ ਦੇ ਵਿੱਚ ਵੀ ਸੌਂ ਖਾਨ ਤੋਂ ਤੇ ਸੌਂ ਤੋੜਨ ਦੇ ਵਿੱਚ ਤੁਹਾਨੂੰ ਕੋਈ ਡਰ ਤੁਹਾਨੂੰ ਕੋਈ ਖੌਫ ਹੈ ਨਹੀਂ ਤਾਂ ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਬੇਨਤੀ ਕਰਾਂਗਾ ਡਰਾਮੇ ਬੰਦ ਕਰੋ ਪੰਜਾਬ ਦੇ ਲੋਕ ਤੁਹਾਡੀ ਸ਼ਖਸੀਅਤ ਨੂੰ ਤੁਹਾਡੀ ਪਾਰਟੀ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਹਨ ਕਿਰਪਾ ਰੱਖੋ ਮਿਸਲੀਡ ਨਾ ਕਰੋ ਸਾਡੀ ਨੌਜਵਾਨ ਪੀੜ੍ਹੀ ਨੂੰ ਇੱਥੇ ਤੱਕ ਹਾਲਾਤ ਨਾ ਬਣ ਜਾਣ ਕਿ ਉਹਨਾਂ ਦਾ ਸਿਆਸੀ ਲੋਕਾਂ ਤੇ ਤੇ ਪੋਲਿਟিক্যাল ਸਿਸਟਮ ਤੇ ਬਿਲਕੁਲ ਹੀ ਵਿਸ਼ਵਾਸੀ ਉਹਨਾਂ ਦਾ ਉੱਠ ਜੇ ਤਾਂ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਪੰਜਾਬ ਪੁਲਿਸ ਨੂੰ ਇਮਾਨਦਾਰੀ ਨਾਲ ਕੰਮ ਕਰਨ ਵਾਸਤੇ ਕਹੋ ਕੋਈ ਵੀ ਨਸ਼ਾ ਪੰਜਾਬ ਦੇ ਵਿੱਚ 24 ਘੰਟੇ ਵੀ ਨਹੀਂ ਵੇਖ ਸਕਦਾ ਜੇ ਤੁਹਾਡੇ ਥਾਣੇਦਾਰ ਕਿ ਤੁਹਾਡੇ ਐਸਐਸਪੀ ਇਸ ਚੀਜ਼ ਨੂੰ ਰੋਕਪਾਂ ਦੀ ਕੋਸ਼ਿਸ਼ ਕਰ ਪਰ ਤੁਹਾਡੀ ਪੁਲਿਸ ਜਿਹਦਾ ਹੋਮ ਮਿਨਿਸਟਰ ਭਗਵੰਤ ਮਾਨ ਹੈ ਕੰਪਲੀਟਲੀ ਫੇਲ ਹੋਈ ਹੈ ਮੈਨੂੰ ਇਹ ਬਹੁਤ ਅਫਸੋਸਨਾ ਕਹਿਣਾ ਪੈਂਦਾ ਹੈ ਕਿ ਝੂਠੇ ਫੋਕੇ ਡਰਾਮੇ ਇਨਕਲਾਬੀ ਨਾਅਰੇ ਤੋਂ ਇਲਾਵਾ ਝੂਠੇ ਇਨਕਲਾਬੀ ਨਾਅਰੇ ਤੋਂ ਇਲਾਵਾ ਸਾਡੇ ਮਹਾਨ ਸ਼ਹੀਦਾਂ ਦੀਆਂ ਫੋਟੋਆਂ ਦਾ ਇਸਤੇਮਾਲ ਕਰਕੇ ਸਾਡੇ ਮਹਾਨ ਲੀਡਰਾਂ ਦੀਆਂ ਫੋਟੋਆਂ ਦਾ ਇਸਤੇਮਾਲ ਕਰਕੇ ਲੋਕਾਂ ਦੇ ਜਜ਼ਬਾਤ ਨਾਲ ਖੇਡਣ ਦਾ ਤੁਹਾਡੇ ਕੋਲ ਇੱਕ ਬਹੁਤ ਵੱਡੀ ਇੱਕ ਮੈਂ ਸਮਝਦਾ ਪੀ ਐਚ ਡੀ ਇੱਕ ਡਿਗਰੀ ਹੈ ਕਿਰਪਾ ਕਰਕੇ ਪੰਜਾਬ ਤੇ ਦਰਸ ਕਰੋ ਕਿਰਪਾ ਕਰੋ ਪੰਜਾਬ ਨੂੰ ਮਿਸਲੀਡ ਨਾ ਕਰੋ ਕਿਰਪਾ ਕਰੋ ਸਾਡੇ ਨੌਜਵਾਨ ਬੱਚਿਆਂ ਨੂੰ ਗੁਮਰਾਹ ਨਾ ਕੀਤਾ ਜਾਵੇ ਤੋਂ ਇਸ ਗੱਲ ਕੰਮ ਇਹ ਜੋ ਤੁਸੀਂ ਕਰ ਰਹੇ ਹੋ ਇਹ ਅਸੀਂ ਕਹਿੰਦੇ ਆ ਕਿ ਡਰਾਮਾ ਮਤ ਕਰੋ ਗਵਰਨਮੈਂਟ ਦਾ ਜਿਹੜਾ ਕੰਮ ਹੈ ਗਵਰਨਮੈਂਟ ਇੱਕ ਚੰਗੀ ਐਡਮਿਨਿਸਟ੍ਰੇਸ਼ਨ ਦੇ ਝੂਠ ਨਾ ਬੋਲੋ ਗੁਮਰਾਹ ਨਾ ਕਰੋ ਬਸ ਇੰਨੀ ਗੱਲ ਹੀ ਮੈਂ ਕਹਿਣਾ ਚਾਹੁੰਦਾ ਤੇ ਸਮੁੱਚੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਇਹ ਜਿਹੜੀ ਫਰਜ਼ੀ ਇਨਕਲਾਬੀਆਂ ਦੀ ਜਮਾਤ ਹੈ ਹਰ ਪਾਸਿਓ ਤੁਹਾਡੇ ਸਾਹਮਣੇ ਇਹਨਾਂ ਦਾ ਪਰਦਾ ਫਾਸ਼ ਹੋ ਚੁੱਕਿਆ ਹੈ ਇਹਨਾਂ ਦੀਆਂ ਇਹਨਾਂ ਡਰਾਮਿਆਂ ਦੇ ਵਿੱਚ ਆਪਾਂ ਨਾ ਲੱਗੀਏ ਆਪਾਂ ਇਕੱਠੇ ਹੋਈ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ